ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਕਿਸਾਨਾਂ ਦੀ ਦਿੱਲੀ ਕੂਚ ਦੀ ਕਾਲ ਵਿਚਾਲੇ ਸੀਐਮ ਮਾਨ ਨੇ 22 ਫਰਵਰੀ ਨੂੰ ਸੱਦੀ ਮੀਟਿੰਗ, ਅਹਿਮ ਮੁੱਦਿਆਂ ਤੇ ਹੋਵੇਗੀ ਚਰਚਾ। ਕਿਸਾਨਾਂ ਦੇ ਕੂਚ ਨੂੰ ਵੇਖ ਘਬਰਾਈ ਦਿੱਲੀ, ਸਿੰਘੂ ਤੇ ਟਿੱਕਰੀ ਬਾਰਡਰ ਤੇ 10,000 ਜਵਾਨਾਂ ਦੀ ਫੌਜ, ਸਿੰਘੂ ਬਾਰਡਰ ਤੇ 7 ਲੇਅਰ ਤੇ ਟਿੱਕਰੀ ਤੇ 8 ਲੇਅਰ ਸੁਰੱਖਿਆ। ਕਿਸਾਨ ਅੰਦੋਲਨ ਫੈਲਦਾ ਵੇਖ ਅਮਿਤ ਸ਼ਾਹ ਦਾ ਐਕਸ਼ਨ, Punjab ਸਰਕਾਰ ਨੂੰ ਭੇਜਿਆ ਸਖਤ ਲੈਟਰ, ਸ਼ਰਾਰਤੀ ਅਨਸਰ ਭਾਰੀ ਮਸ਼ੀਨਰੀ ਇਕੱਠੀ ਕਰ ਲੈ ਰਹੇ ਹਨ ਲਾਹਾ। ਚੰਡੀਗੜ੍ਹ ਮੇਅਰ ਚੋਣ ਫੈਸਲੇ ਤੇ ਸੀਐਮ ਮਾਨ ਅਤੇ ਦਿੱਲੀ ਸੀਐਮ ਅਰਵਿੰਦ ਕੇਜਰੀਵਾਲ ਨੇ ਕੀਤਾ ਸੁਪਰੀਮ ਕੋਰਟ ਦਾ ਧੰਨਵਾਦ, ਕਿਹਾ ਆਖਿਰ ਸੱਚਾਈ ਦੀ ਹੋਈ ਜਿੱਤ, ਲੋਕਤੰਤਰ ਬਚਾਉਣ ਲਈ ਸ਼ੁਕਰੀਆ। ਭਾਜਪਾ 'ਚ ਸ਼ਾਮਲ ਹੋਣਗੇ ਪ੍ਰਨੀਤ ਕੌਰ ਅਤੇ ਪਟਿਆਲਿਓਂ ਲੜਨਗੇ ਚੋਣ, 2023 'ਚ Congress ਤੋਂ ਕੀਤਾ ਸੀ ਮੁਅੱਤਲ। ਪ੍ਰਧਾਨ ਮੰਤਰੀ ਦੀ ਸੁਰੱਖਿਆ 'ਚ ਉਕਾਈ ਮਾਮਲੇ 'ਚ ਜ਼ਿੰਮੇਵਾਰ ਅਧਿਕਾਰੀਆਂ ਵਿਰੁੱਧ ਜਾਂਚ ਸ਼ੁਰੂ, Punjab ਮਨੁੱਖੀ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਜਾਂਚ ਅਧਿਕਾਰੀ ਕੀਤੇ ਨਿਯੁਕਤ। ਸ਼ੰਭੂ ਬਾਰਡਰ ਤੇ ਤੈਨਾਤ ਇੱਕ ਹੋਰ ਪੁਲਿਸ ਮੁਲਾਜ਼ਮ ਦੀ ਹੋਈ ਮੌਤ, ਡਿਊਟੀ ਦੌਰਾਨ ਅਚਾਨਕ ਤਬੀਅਤ ਵਿਗੜਨ ਤੇ ਗਈ ਜਾਨ। ਬੰਗਾਲ ਵਿਖੇ ਸਿੱਖ ਆਈਪੀਐਸ ਅਫਸਰ ਨੂੰ ਦੇਸ਼ ਵਿਰੋਧੀ ਕਹਿਣ ਤੇ ਬੋਲੇ ਸੀਐਮ ਮਾਨ, ਦੇਸ਼ ਦੀ ਆਜ਼ਾਦੀ 'ਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ। ਜਲੰਧਰ 'ਚ ਸੜਕ ਹਾਦਸੇ 'ਚ ਨੌਜਵਾਨ ਦੀ ਹੋਈ ਮੌਤ, ਕਿਸਾਨ ਅੰਦੋਲਨ 'ਚ ਸ਼ਾਮਿਲ ਹੋਣ ਲਈ ਜਾ ਰਿਹਾ ਸੀ ਸ਼ੰਭੂ ਬਾਰਡਰ। ਕਿਸਾਨਾਂ ਨੂੰ ਕੇਂਦਰ ਸਰਕਾਰ ਵੱਲੋਂ ਪੰਜਵੇਂ ਗੇੜ ਦੀ ਮੀਟਿੰਗ ਦਾ ਸੱਦਾ, ਬੋਲੇ ਗੱਲਬਾਤ ਰਾਹੀਂ ਕੱਢੋ ਹੱਲ। Congress ਨੇਤਾ ਸੋਨੀਆ ਗਾਂਧੀ ਤੇ ਭਾਰਤੀ ਜਨਤਾ ਪਾਰਟੀ ਦੇ ਚੁੰਨੀ ਲਾਲ ਗਰਾਸੀਆ ਤੇ ਮਦਨ ਰਾਠੌਰ ਰਾਜਸਥਾਨ ਤੋਂ ਬਣੇ ਰਾਜ ਸਭਾ ਸਾਂਸਦ, ਭਾਜਪਾ ਨੇ ਜਿੱਤੀਆਂ 2 ਸੀਟਾਂ। ਭਾਰਤ ਦੇ ਉੱਘੇ ਵਕੀਲ ਤੇ ਸਾਬਕਾ ਏਐਸਜੀ ਫਲੀ ਐਮ ਨਰੀਮਨ ਦਾ ਦੇਹਾਂਤ, 95 ਸਾਲ ਦੀ ਉਮਰ 'ਚ ਲਿਆ ਆਖਰੀ ਸਾਹ। ਰੇਲ ਯਾਤਰੀਆਂ ਲਈ ਰੇਲ ਮੰਤਰੀ ਦਾ ਐਲਾਨ, ਦੇਸ਼ 'ਚ ਚੱਲਣਗੀਆਂ 50 ਨਵੀਆਂ ਅੰਮ੍ਰਿਤ ਭਾਰਤ ਟ੍ਰੇਨ। WhatsApp Bharat ਵਿੱਚ ਸ਼ੁਰੂ ਕਰੇਗਾ ਹੈਲਪਲਾਈਨ ਸੇਵਾ, ਗਲਤ ਮੈਸੇਜ ਦੀ ਕਰ ਸਕੋਗੇ ਸ਼ਿਕਾਇਤ। ਵਿਰਾਟ ਕੋਹਲੀ ਦੇ ਘਰ ਗੁੰਜੀ ਕਿਲਕਾਰੀ, ਪਤਨੀ ਅਨੁਸ਼ਕਾ ਸ਼ਰਮਾ ਨੇ ਦਿੱਤਾ ਪੁੱਤਰ ਨੂੰ ਜਨਮ। ਮਸ਼ਹੂਰ ਰੇਡੀਓ ਹੋਸਟ ਅਮੀਨ ਸਿਆਣੀ ਦਾ 91 ਸਾਲ ਦੀ ਉਮਰ 'ਚ ਹੋਇਆ ਦੇਹਾਂਤ, ਦਿਲ ਦਾ ਦੌਰਾ ਪੈਣ ਕਾਰਨ ਗਈ ਜਾਨ। ਦਿੱਲੀ 'ਚ 2 ਦਿਨ ਪਵੇਗਾ ਮੀਂਹ, ਕਈ ਸੂਬਿਆਂ 'ਚ ਹੋਵੇਗੀ ਗੜੇਮਾਰੀ, Punjab ਵਿੱਚ ਵੀ ਮੀਂਹ ਦਾ ਅਲਰਟ। ਵਿਰੋਧੀ ਧਿਰ ਦੇ ਨੇਤਾ ਅਲੈਕਸੀ ਨਵਲਨੀ ਦੀ ਮੌਤ ਤੋਂ ਬਾਅਦ ਅਮਰੀਕੀ ਸਰਕਾਰ ਨੇ ਰੂਸ ਨੂੰ ਠਹਿਰਾਇਆ ਜ਼ਿੰਮੇਵਾਰ, ਬਾਈਡਨ ਨੇ ਰੂਸ ਖਿਲਾਫ ਲਿਆ ਸਖਤ ਫੈਸਲਾ। ਬ੍ਰਿਟੇਨ ਦੇ ਸਕੂਲਾਂ 'ਚ ਮੋਬਾਈਲ ਫੋਨ ਤੇ ਲੱਗਾ ban, PM Rishi Sunak creative video share ਕਰ ਕੀਤਾ ਐਲਾਨ। ਪੈਰਿਸ ਓਲੰਪਿਕ 'ਚ ਅਨੁਸ਼ ਅਗਰਵਾਲ ਨੇ ਘੋੜਸਵਾਰੀ 'ਚ ਭਾਰਤ ਨੂੰ ਦਵਾਇਆ ਪਹਿਲਾ ਕੋਟਾ, ਏਸ਼ੀਆਈ ਖੇਡਾਂ 'ਚ ਜਿੱਤਿਆ ਕਾਂਸੀ ਦਾ ਤਗਮਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.